ਇਨ ਡਰਮੇ ਕਰਦੀ ਆ ਜੀ ਮਿਲਦਾ ਆਪਣੇ ਘਰ ਖੁਸ਼ਖਬਰੀ ਆਉਣ ਵਾਲੀਆਂ ਆਪਾਂ ਡਾਕਟਰ ਦੇ ਜਾ ਕੇ ਚੈੱਕ ਕਰਾਂ ਕੀ ਹੈ ਸਾਨੂੰ ਇਹ ਖੁਸ਼ਖਬਰੀ ਚਾਹੀਦੀ ਕਿੱਥੇ ਆਪਾਂ ਨੰਗਾ ਦੇ ਮੁੰਡਾ ਵਿਆਹਤਾ ਤੈਨੂੰ ਕਿੰਨੀ ਵਾਰੀ ਕਿਹਾ ਪੈਸੇ ਮਗਾ ਕਿਉਂ ਨਹੀਂ ਆਦੇ ਪੇਕੇ ਨੂੰ ਫੋਨ ਕਰਦੇ ਕਰ ਸਾਲਿਆ ਮੇਰੇ ਨੂੰ ਫੋਨ ਅਲੀ 5 ਮਹੀਨੇ ਹੋਏ ਆਪਣੇ ਵਿਆਹ ਨੂੰ ਕਿ ਥੋ ਲਿਆਉਣਗੇ ਉਹਿੰਨੇ ਪੈਸੇ ਪੁੱਤ ਫੜ ਕੇ ਰੱਖੀ ਕਰਦੇ ਆ ਇਹਦਾ ਕੋਈ ਇੰਤਜ਼ਾਮ ਤੈਨੂੰ ਕਿੰਨੀ ਵਾਰੀ ਕਿਹਾ ਉਹਦੇ ਪੇਕੇ ਨੂੰ ਫੋਨ ਕਰ ਮਗਾਉਂਦੀ ਨਹੀਂ ਨਾ ਆ ਫੜ ਜਾ ਦੇਖ ਉਹ ਜਾਣਦੀ ਜਾਂ ਰੱਬ ਜਾਣਦਾ ਉਹਨੇ ਕਿੰਨੇ ਜਾਵਾਂ ਨਾਲ ਮਹਿੰਦੀ ਲਾਈ ਹੋਊ ਜ਼ਹਿਰ ਦੇ ਕੇ ਮਾਰਤਾ ਈ ਚੋਰੀਆ ਅਜੇ 5 ਮਹੀਨੇ ਹੋਏ ਸੀ ਵਿਆਹੀ ਨੂੰ ਜਿਹੜੇ ਹੱਥਾਂ ਨਾਲ ਸੱਸ ਨੇ ਨੋਂ ਤੋਂ ਪਾਣੀ ਵਾਰ ਕੇ ਪੀਤਾ ਸੀ ਉਹ ਸੇਹ ਹੱਥਾਂ ਦੇ ਨਾਲ ਹੀ ਜ਼ਹਿਰ ਦੇ ਕੇ ਮਾਰਦੀ ਸਵਰਾ ਤਾਂ ਪਿਓ ਦੇ ਬਰਾਬਰ ਹੁੰਦਾ ਹੈ ਮਾਰਨੀ